ਯਾਦ ਤੇ ਅਸੀਂ ਕੁਝ ਵੀ ਕਰ ਸਕਦੇ ਹਾਂ। ਜਿਵੇਂ ਤੁਸੀਂ ਆਪਾਂ ਦੇਖ ਲੈਂਦੇ ਹਾਂ, ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ 'ਤੇ ਸਿਹਤ ਬਾਰੇ ਇੱਕੋ ਵੀਡੀਓ ਵਾਰ-ਵਾਰ ਰਿਪੀਟ ਹੋਈ ਜਾਏ ਵੀ ਸਾਨੂੰ 8 ਵਜੇ ਇੱਕ ਸੇਬ ਖਾਣਾ ਚਾਹੀਦਾ ਹੈ, 9 ਵਜੇ ਸਾਨੂੰ ਜੂਸ ਪੀਣਾ ਚਾਹੀਦਾ ਹੈ, 10 ਵਜੇ ਇੱਕ ਕੇਲਾ ਖਾਣਾ ਚਾਹੀਦਾ। ਆਪਾਂ ਵੈਸੇ ਐਗਜ਼ਾਮਪਲ ਲੈ ਰਹੇ ਹਾਂ। 11 ਵਜੇ ਇੱਕ ਸਾਨੂੰ ਮੱਕੀ ਦੀ ਰੋਟੀ ਖਾਣੀ ਚਾਹੀਦੀ ਹੈ। ਸਾਡੇ ਕੋਲ ਕੋਈ ਬੈਠਾ ਹੈ, ਆਪਾਂ ਕਹਿਣ ਲੱਗੇ ਦੇਖੋ 8 ਵਜੇ ਸੇਬ, 9 ਵਜੇ ਜੂਸ, 10 ਵਜੇ ਬਨਾਨਾ ਅਤੇ 11 ਵਜੇ ਮੱਕੀ ਦੀ ਰੋਟੀ। ਉਹ ਚੀਜ਼ ਯਾਦ ਹੋ ਗਈ, ਪਰ ਬੰਦਾ ਨਾਲ ਸਵੇਰੇ ਖਾ ਰਿਹਾ ਆਲੂ ਦਾ ਪਰੌਂਠਾ, ਸਵੇਰੇ ਬੰਦਾ ਨਾਲ ਪੀ ਰਿਹਾ ਹੈ ਤੇਜ਼ ਮਿੱਠੇ ਵਾਲੀ ਕੌਫੀ, ਫਿਰ 10 ਕੁ ਵਜੇ ਖਾ ਰਿਹਾ ਹੈ, 11 ਕੁ ਵਜੇ ਕੁਝ ਫਾਸਟ ਫੂਡ ਸਵੇਰੇ, ਪਰ ਵੀਡੀਓ ਯਾਦ ਹੋ ਗਈ। ਆਹ ਦੇਖੋ ਧਿਆਨ ਨਾਲ, ਜਿਹੜੇ ਨਾਲ ਬੈਠੇ ਨੇ ਉਹਨਾਂ ਨੂੰ ਕਹਿ ਰਿਹਾ ਵੀ ਦੇਖੋ 8 ਵਜੇ, ਪਰ ਉਹ ਬੰਦਾ ਖਾ ਕੁਝ ਹੋਰ ਰਿਹਾ ਹੈ। ਹੁਣ ਉਹ ਚੀਜ਼ਾਂ ਤੇ ਯਾਦ ਹੋ ਗਈਆਂ, ਚੀਜ਼ਾਂ ਤੇ ਯਾਦ ਹੋ ਗਈਆਂ, ਪਰ ਆਪਣੀ ਲਾਈਫ ਕੀ ਹੈ? ਆਪਣੀ ਲਾਈਫ ਕੁਝ ਹੋਰ ਹੈ, ਫਾਸਟ ਫੂਡ ਹੈ, ਆਪਣੀ ਲਾਈਫ ਕੁਝ ਹੋਰ ਹੈ, ਪਰ ਉਹ ਚੀਜ਼ਾਂ ਯਾਦ ਨੇ। ਇਸੇ ਤਰ੍ਹਾਂ ਹੁਣ ਕੀ ਬੰਦਾ ਉਹ ਤੰਦਰੁਸਤ ਹੋਵੇਗਾ ਅਤੇ ਉਹ ਕਿਸੇ ਵੀ ਥਾਂ 'ਤੇ ਜਾ ਕੇ ਗੱਲ ਕਰੇ, ਚਾਰ ਬੰਦਿਆਂ 'ਚ ਖੜ੍ਹੇ, ਜੀ ਦੇਖੋ ਖਾਣ ਦੇ ਵਿੱਚ ਤਾਂ ਸਾਡਾ ਇਹ ਸਿਸਟਮ ਹੋਣਾ ਚਾਹੀਦਾ ਹੈ, ਅਸੀਂ ਜਾਣਦੇ ਇਹਦੇ ਇਹ ਫਾਇਦੇ ਨੇ, ਇਹਦੇ ਇਹ ਲਾਭ ਨੇ, ਕਿੰਨਾ ਕੁਝ ਦੱਸੀ ਜਾਏ। ਹੁਣ ਉਹਨੂੰ ਯਾਦ ਵੀ ਹੈ, ਹੁਣ ਉਹਨੂੰ ਉਹਨਾਂ ਚੀਜ਼ਾਂ ਦੇ ਫਾਇਦੇ ਵੀ ਪਤਾ ਅਤੇ ਚੀਜ਼ ਰਟ ਵੀ ਗਈ। ਜਿੱਥੇ ਵੀ ਜਾਂਦਾ ਹੈ ਸਾਰੇ ਨੂੰ ਕਹਿ ਦਿੰਦਾ ਹੈ। ਵਿਆਹ 'ਚ ਗਿਆ, 5-7 ਆਲੇ ਦੁਆਲੇ ਖੜ੍ਹੇ, ਸਾਰੇ ਨੂੰ ਦੱਸ ਦਿੱਤਾ, ਉਹਨੇ ਯਾਦ ਹੋ ਗਈ ਚੀਜ਼ ਜੀ। 8 ਵਜੇ ਇਹ, 9 ਵਜੇ ਇਹ, 10 ਵਜੇ ਇਹ, ਜੂਸ, ਬਨਾਨਾ, ਕੇਲਾ ਅਤੇ ਇੱਕ ਰੋਟੀ, ਸਾਰਾ ਕੁਝ ਯਾਦ ਹੋ ਗਿਆ। ਇਸੇ ਤਰ੍ਹਾਂ ਸ਼ਾਇਦ ਗੁਰਬਾਣੀ ਦੇ ਪ੍ਰਤੀ ਅਸੀਂ ਹਾਂ, ਗੁਰਬਾਣੀ ਦੇ ਪ੍ਰਤੀ ਅਸੀਂ ਹਾਂ, ਸਾਡਾ ਵੀ ਇਹ ਸਟਾਈਲ ਹੋ ਗਿਆ। ਸਾਨੂੰ ਇਹ ਬਾਣੀ ਯਾਦ ਹੈ, ਅਸੀਂ ਇਹ ਬਾਣੀ ਪੜ੍ਹਦੇ ਹਾਂ, ਅਸੀਂ ਇਹ ਇਹ ਕਰਮ ਕਰਦੇ ਹਾਂ, ਅਸੀਂ ਗੁਰਦੁਆਰੇ ਜਾਂਦੇ ਹਾਂ, ਇਹ ਸਾਡਾ ਪਾਠ ਹੈ, ਇਹ ਸਾਡਾ ਨਿਤਨੇਮ ਹੈ, ਇਹ ਸਾਡੇ ਕਰਮ। ਉਹ ਚੀਜ਼ਾਂ ਸਿਰਫ ਇਹ ਨਹੀਂ ਵੀ ਮੈਨੂੰ ਯਾਦ ਹਨ, ਮੈਨੂੰ ਇੰਨਾ ਕੁਝ ਗਿਆਨ ਹੈ, ਮੈਂ ਐਡਾ ਵੱਡਾ ਵਿਦਵਾਨ ਹੈ, ਮੈਨੂੰ ਵੱਧ ਅੱਖਰ ਯਾਦ ਨੇ। ਉਹ ਤੇ ਅਸੀਂ ਦੇਖ ਦੇਖ ਕੇ, ਜਿਵੇਂ ਕਿਸੇ ਨੂੰ ਵੀਡੀਓ ਰਿਪੀਟ ਕਰ ਕਰਕੇ 2 ਦਿਨ ਬਾਅਦ ਉਹੀ ਵੀਡੀਓ ਆ ਗਈ, ਕਿਸੇ ਨੇ ਹੋਰ ਗਰੁੱਪ 'ਚ ਪਾ ਦਿੱਤੀ, ਕਿਸੇ ਨੇ ਪਰਸਨਲ ਨੰਬਰ 'ਤੇ ਭੇਜ ਦਿੱਤੀ, ਉਹ ਵੀਡੀਓ ਯਾਦ ਹੋ ਗਈ, ਪਰ ਉਹ ਧਾਰਨ ਨਹੀਂ ਕੀਤਾ। ਸਾਡੇ ਆਲੇ ਦੁਆਲੇ ਪਾਠ ਹਨ, ਸਮਾਗਮ ਹਨ, ਘਰ ਦੇ ਵਿੱਚ ਮਾਤਾ ਜੀ, ਬੇਬੇ ਜੀ, ਪਾਪਾ ਜੀ, ਭਰਾ ਸਭ ਪਾਠ ਕਰਦੇ ਨੇ। ਉਹ ਪਾਠ ਸੁਣ ਸੁਣ ਕੇ, ਸੁਣ ਸੁਣ ਕੇ, ਸੁਣ ਸੁਣ ਕੇ ਯਾਦ ਹੋ ਗਿਆ, ਰਟ ਗਿਆ ਜੀ, ਪੁੱਛ ਲਓ। ਪਰ ਗੁਰਬਾਣੀ ਇੱਕ ਜਿਊਣ ਦਾ ਵਿਸ਼ਾ ਹੈ। ਉਹ ਕਦੋਂ ਬਣੇਗਾ? ਜਦੋਂ ਅਸੀਂ ਟਾਈਮ ਲਾਵਾਂਗੇ, ਜਦੋਂ ਅਸੀਂ ਬੈਠਾਂਗੇ। ਮੁੰਦਾ ਸੰਤੋਖ, ਜੋਗੀ ਮੁੰਦਰਾਂ ਪਾਉਂਦੇ ਸਨ, ਸੰਤੋਖ ਨਹੀਂ ਸੀ। ਮੈਂ ਗੁਰੂ ਦੇ ਕਕਾਰ ਜਾਂ ਗੁਰੂ ਦੀ ਡਰੈਸ ਜਾਂ ਦਸਤਾਰ ਜਾਂ sikhi ਪੜ੍ਹਦਾ ਹਾਂ, ਧਾਰਨ ਕਰਦਾ ਹਾਂ, ਕੀ ਮੇਰੇ ਕੋਲ ਸੰਤੋਖ ਹੈ?
ਇਹ ਆਪਾਂ ਨੇ ਪੜ੍ਹਨਾ ਹੈ। ਪਾਠ ਤੁਸੀਂ japji sahib ਪੂਰਾ ਪੜ੍ਹ ਜਾਓ, ਬੜਾ ਸੌਖਾ ਹੈ, ਬਹੁਤ ਸੌਖਾ ਹੈ। ਮੈਨੂੰ ਤੇ ਇੰਝ ਜਾਪਦਾ ਹੈ ਸ਼ਾਇਦ ਕਿਤੇ gurbani ਕੰਠ ਮੁਕਾਬਲੇ ਦੇ ਵਿੱਚ ਅਸੀਂ ਉਸ ਪਾਸੇ ਜਾ ਰਹੇ ਹਾਂ। ਛੋਟੇ ਛੋਟੇ ਬੱਚੇ 13-13 ਬਾਣੀਆਂ ਯਾਦ, ਜੇ ਉਹਨਾਂ ਨੂੰ ਤੁਸੀਂ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਤੇ ਟਿਕਾਓਗੇ, ਦਿਮਾਗ ਟਿਕ ਨਹੀਂ ਸਕਦਾ। ਉਮਰ ਛੋਟੀ, ਬਾਣੀ 13 ਯਾਦ, ਬਹੁਤ ਔਖਾ ਹੋ ਜਾਣਾ ਹੈ। ਇੰਜ ਜਾਪਦਾ ਹੈ। ਆਪਾਂ ਵੈਸੇ ਇੱਕ ਨੋਰਮਲ ਗੱਲ ਕਰ ਰਹੇ ਹਾਂ ਵੀ ਸਾਡੇ ਵਿੱਚ ਐਸਾ ਰੁਝਾਨ ਕਿਉਂ ਨਹੀਂ, ਇਹ ਬੱਚਾ ਮਹੀਨੇ ਦਾ ਇੱਕ ਦਿਨ ਜਾਂ ਇਹ ਬੱਚਾ ਹਫਤੇ ਦਾ ਇੱਕ ਦਿਨ ਇਸ ਸ਼ਬਦ ਨੂੰ ਸਮਝੇਗਾ, ਸ਼ੇਅਰ ਕਰੇਗਾ, ਇਸ ਸ਼ਬਦ 'ਚ ਕੀ ਕਿਹਾ ਗਿਆ ਹੈ। ਅੱਜ ਮੈਂ ਇੱਕ ਓੰਕਾਰ ਬਾਰੇ ਦੱਸਾਂਗਾ। ਬੱਚਿਆਂ ਲਈ ਕਿੰਨਾ ਔਖਾ ਹੈ। ਜੇ ਕਿਸੇ ਬੱਚੇ ਨੂੰ ਆਪਾਂ ਕੋਈ ਵੀ ਕੰਮ ਦੇ ਦਿੰਦੇ ਹਾਂ, ਕਿਸੇ ਟੌਪਿਕ ਦੇ ਉੱਤੇ, ਮਾਈ ਸਕੂਲ ਦੇ ਉੱਤੇ ਐਸੇ ਲਿਖੋ, ਬੱਚਾ ਮਾਈ ਸਕੂਲ ਦੇ ਉੱਤੇ ਕਿੰਨੀਆਂ ਲਾਈਨਾਂ ਸੋਚੇਗਾ ਤੇ ਉਹ ਤਿਆਰ ਕਰ ਲੈਂਦਾ ਹੈ। ਵੀ ਅਸੀਂ gurbani ਨੂੰ ਇਸ ਰੂਪ 'ਚ ਕਿਉਂ ਨਹੀਂ ਲੈ ਕੇ ਜਾਂਦੇ, ਅਸੀਂ gurbani ਨੂੰ ਇਸ ਨਿਯਮ ਵਿੱਚ ਕਿਉਂ ਨਹੀਂ ਲੈ ਕੇ ਜਾਂਦੇ? ਤੋ ਇਹ ਨੁਕਸਾਨ ਸਾਡਾ ਹੋ ਗਿਆ ਵੀ ਅਸੀਂ ਇਹਨਾਂ ਚੀਜ਼ਾਂ 'ਤੇ ਕਦੇ ਰੁਕੇ ਨਹੀਂ ਵੀ ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ, ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਇਹਨਾਂ ਚੀਜ਼ਾਂ 'ਤੇ ਅਸੀਂ ਰੁਕੀ ਨਹੀਂ। ਖਿੰਤਾ ਕਾਲ, ਇਹ ਕੀ ਚੀਜ਼, ਖਿੰਤਾ ਕੀ ਹੁੰਦੀ ਹੈ? japji sahib ਯਾਦ ਹੈ, ਮੈਂ japji sahib 11 ਵਾਰ ਕਰਦਾ ਹਾਂ। ਫਲਾਣਾ ਗੁਰਸਿੱਖ ਤੇ japji sahib 101 ਵਾਰ ਕਰਦਾ ਸੀ। ਇਹ ਡਾਟੇ ਸਾਡੇ ਕੋਲ ਪਹੁੰਚ ਗਏ ਜਾਂ ਬਣਾਏ ਗਏ, ਸ਼ਾਇਦ ਤਾਂ ਹੀ ਬਣਾਏ ਗਏ ਵੀ ਸਾਨੂੰ ਇਹ ਨਾ ਪਤਾ ਲੱਗੇ ਖਿੰਥਾ ਕਿਹਨੂੰ ਕਹਿੰਦੇ ਆ, ਸਾਨੂੰ ਇਹ ਨਾ ਪਤਾ ਲੱਗੇ, ਸਾਨੂੰ ਇਹ ਨਾ ਪਤਾ ਲੱਗੇ ਵੀ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਇੱਥੇ ਵਿਸ਼ਰਾਮ ਹੈ। ਸਾਡਾ ਵਿਸ਼ਰਾਮ ਕੀ ਹੈ ਜੀ? ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਇਹ ਗਲਤ ਹੋ ਗਿਆ। ਇੱਕ ਨਿਯਮ ਹੈ ਨਾ gurbani ਦਾ, ਜਿਵੇਂ ਹੁਣ ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਜੀ ਚਾਹ ਪਕੌੜਾ, ਦੁੱਧ ਜਲੇਬੀ, ਹਰ ਇੱਕ ਚੀਜ਼ ਕਿਸੇ ਨਾਲ ਜੁੜੀ ਹੋਈ ਹੈ। ਹੁਣ ਉਹਨੂੰ ਅਸੀਂ ਚਾਹ ਦੁੱਧ ਨਹੀਂ ਕਰ ਸਕਦੇ, ਜਲੇਬੀ ਪਕੌੜਾ ਨਹੀਂ ਕਰ ਸਕਦੇ। ਵੈਸੇ ਆਪਾਂ ਇੱਕ ਐਗਜ਼ਾਮਪਲ ਲੈ ਰਹੇ ਹਾਂ, ਜਿਵੇਂ ਆਪਾਂ ਕਹਿ ਲਈਏ ਦਾਲ ਚੌਲ, ਇੱਕ ਸਮੋਸਾ ਚਟਨੀ, ਆਪਾਂ ਇਸ ਤਰ੍ਹਾਂ ਥੋੜ੍ਹਾ ਕਰ ਦਾਂਗੇ ਵੀ ਉੱਪਰ ਦਾਲ ਚੌਲ ਸੀ, ਥੱਲੇ ਸਮੋਸਾ ਚਟਨੀ ਸੀ, ਆਪਾਂ ਪੜ੍ਹ ਦਿੱਤਾ ਦਾਲ ਚੌਲ ਸਮੋਸਾ ਚਟਨੀ। ਸੁਣਨ ਵਾਲਾ ਸਮਝੇਗਾ ਵੀ ਚੌਲ ਸਮੋਸਾ ਕੀ ਹੋਇਆ, ਚੌਲ ਨਾਲ ਵੀ ਕੋਈ ਸਮੋਸਾ ਹੀ ਖਾਂਦਾ ਹੈ। ਅਸੀਂ ਟਾਈਮ ਹੀ ਨਹੀਂ ਲਾਇਆ japji sahib 'ਤੇ। ਖਿੰਤਾ ਕਾਲ ਕੁਆਰੀ ਕਾਇਆ ਜੁਗਤ ਅਸੀਂ ਸਮੋਸੇ ਨੂੰ ਚੁੱਕ ਕੇ ਚੌਲਾਂ ਨਾਲ ਲਾ ਲਿਆ, ਅਸੀਂ ਜੁਗਤ ਨੂੰ ਚੁੱਕ ਕੇ ਡੰਡਾ ਪ੍ਰਤੀਤ ਤੇ ਲਾ ਲਿਆ, ਕੋਈ ਧਿਆਨ ਹੀ ਨਹੀਂ, ਸੋਚਿਆ ਹੀ ਨਹੀਂ ਅਸੀਂ। ਕਿਉਂ? ਕਿਉਂਕਿ ਮੈਂ ਯਾਦ ਕਰਨਾ ਹੈ, ਮੈਂ 11 ਵਾਰ ਕਰਨਾ ਹੈ। japji sahib ਤੋਂ ਬਾਅਦ 'ਚ ਮੈਂ 5 ਬਾਣੀਆਂ ਹੋਰ ਰੱਖੀਆਂ ਹੋਈਆਂ ਨੇ, 8 ਬਾਣੀਆਂ ਹੋਰ ਰੱਖੀਆਂ ਹੋਈਆਂ ਨੇ। ਕੰਠ, ਵੱਡੀ ਸਟੇਜ, ਵੱਡਾ ਸਥਾਨ, gurbani ਕੰਠ ਮੁਕਾਬਲਾ। ਪਰ ਇਹ ਚੀਜ਼ ਸਾਨੂੰ ਕਿੱਥੋਂ ਕੌਣ ਦੱਸੇਗਾ? ਕਿਵ ਸਚਿਆਰਾ, ਸਚਿਆਰਾ ਦਾ ਅਰਥ ਕੀ ਹੈ? ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਣ ਜੇ ਸਾਨੂੰ ਕੋਈ ਪੁੱਛੇ ਪਾਲ ਦਾ ਅਰਥ ਕੀ ਹੈ, ਮੈਨੂੰ ਇਹ ਪੁੱਛ ਲਓ ਜੀ japji sahib ਮੈਂ ਕਿੰਨੀ ਵਾਰ ਕਰਦਾ ਹਾਂ। ਮੈਨੂੰ ਇਹ ਪੁੱਛ ਲਓ ਫਲਾਣੇ ਗੁਰਸਿੱਖ ਦੇ japji sahib ਚੌਂਕੜੇ 'ਚ ਕਿੰਨਾ ਅਭਿਆਸ ਸੀ, ਮੈਂ ਦੱਸ ਦਾਂਗਾ 11 ਸੀ, 21 ਸੀ, 41। ਅਸੀਂ ਤੇ ਪਰ ਸਾਨੂੰ ਇਹ ਨਾ ਪੁੱਛੋ ਪਾਲ ਦਾ ਅਰਥ ਕੀ ਹੈ, ਪਾਲ ਕਿਹਨੂੰ ਕਹਿੰਦੇ ਆ? ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਕਿਸ ਤਰ੍ਹਾਂ ਟੁੱਟੇਗੀ ਕੀ ਪਾਲ? ਜੇ ਸਾਨੂੰ ਇਹੀ ਚੀਜ਼ ਨਹੀਂ ਪਤਾ ਲੱਗਿਆ ਵੀ ਕਿਹੜੀ ਚੀਜ਼ ਨੂੰ ਗੁਰੂ ਜੀ ਤੋੜਨ ਲਈ ਕਹਿ ਰਹੇ ਨੇ। ਪਹਿਲੀ ਪੰਕਤੀ, ਪਹਿਲੀ ਪੌੜੀ ਤੇ ਇਹਨੂੰ ਰਹਾਉ ਦੀ ਪੰਕਤੀ ਮੰਨਿਆ ਗਿਆ japji sahib ਦਾ। ਜੇ ਸਾਨੂੰ ਇਹੀ ਨਹੀਂ ਪਤਾ ਵੀ ਕਿ ਕੂੜੈ ਟੁੱਟੈ ਪਾਲ, ਕਿਸ ਤਰ੍ਹਾਂ ਪਾਲ ਟੁੱਟੇਗੀ, ਪਾਲ ਹੀ ਨਹੀਂ ਸਾਨੂੰ ਪਤਾ, ਫਿਰ ਸਾਡੇ ਕੰਪੀਟੀਸ਼ਨ ਕਾਹਦੇ ਹਨ? ਇਹ ਤੇ ਪਹਿਲਾ ਕੰਮ ਹੈ ਨਾ। ਫਿਰ ਜਦੋਂ ਉਹ ਚੀਜ਼ਾਂ ਨੂੰ ਅਸੀਂ ਫੀਲ ਕਰਾਂਗੇ, ਸਮਝਾਂਗੇ, ਤਾਂ ਹੀ ਪਤਾ ਲੱਗੇਗਾ ਨਾ ਤੋੜਨਾ ਕੀ ਹੈ। ਕਿਹੜੀ ਗੱਲ ਗੁਰੂ ਨਾਨਕ ਜੀ ਕਹਿ ਰਹੇ ਨੇ ਵੀ ਕਿਸ ਤਰ੍ਹਾਂ ਟੁੱਟੇਗੀ ਪਾਲ। ਪਾਲ ਦਾ ਅਰਥ ਹੈ ਦੀਵਾਰ, ਕੰਧ। ਜਿਹੜੀ ਅਸੀਂ ਕੂੜ ਦੀ ਕੰਧ ਆਪਣੇ ਅੰਦਰ ਬਣਾਈ, ਇਹਨੂੰ ਕਿਵੇਂ ਤੋੜਨਾ ਹੈ। ਤੋ ਬੇਨਤੀ ਸੀ ਕਦੇ ਕਦਾਰ ਆਪਾਂ ਇਸ ਮੂਡ 'ਚ ਆਈਏ, ਇਸ ਚਾਅ 'ਚ ਆਈਏ ਵੀ ਅਸੀਂ ਨਹੀਂ ਜੀ ਗਿਣਤੀਆਂ 'ਚ ਪੈਣਾ, ਅਸੀਂ ਕਿਤੇ ਜਵਾਬ ਨਹੀਂ ਦੇਣਾ, ਅਸੀਂ ਕਿਤੇ ਸਾਡਾ ਕੋਈ ਕੰਪੀਟੀਸ਼ਨ ਨਹੀਂ ਜੀ। ਬਸ ਅਸੀਂ ਤੇ ਇਹ ਸਮਝਣਾ ਵੀ ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ, ਵਿਭੂਤ ਸਵਾਹ, ਜੋਗੀ ਸਵਾਹ ਲਾਉਂਦੇ ਸਨ। ਮਹਾਰਾਜ ਕਹਿੰਦੇ ਤੂੰ ਸਵਾਹ ਨਹੀਂ ਲਾਣੀ, ਸਵਾਹ ਲਾ ਕੇ ਤੇ ਤੂੰ ਕਿਸੇ ਵੀ ਕੰਮ 'ਚ ਧਿਆਨ ਨਹੀਂ ਲਾ ਸਕਦਾ। ਹੁਣ ਤੁਸੀਂ ਦੇਖੋ ਜੇ ਸਾਡਾ ਆਲਾ ਦੁਆਲਾ ਉਸ ਪੰਥ ਨੂੰ ਧਾਰਨ ਕਰ ਲਈ, ਸਾਡੇ ਬੱਚੇ ਸਵਾਹ ਲਾ ਕੇ ਫਿਰਨ, ਕੋਈ ਬਾਜ਼ਾਰ 'ਚ ਦੁੱਧ ਲੈਣ ਜਾ ਰਿਹਾ ਹੈ, ਕੋਈ ਬਾਜ਼ਾਰ 'ਚ ਫਰੂਟ ਲੈਣ ਜਾ ਰਿਹਾ, ਉਹਨੇ ਸਵਾਹ ਲਾਈ ਹੋਈ ਹੈ। ਉਹਨਾਂ ਦਾ ਧਰਮ, ਉਹਨਾਂ ਦੀ ਮਰਿਆਦਾ, ਉਸ ਬੰਦੇ ਦੀ ਥਿੰਕਿੰਗ, ਥੋਟ ਪ੍ਰੋਸੈਸ ਉੱਚਾ ਕਿਵੇਂ ਹੋਏਗਾ? ਉਹ ਤੇ ਘਿਰਿਆ ਹੋ ਗਿਆ, ਉਹ ਤੇ ਫਸ ਗਿਆ। ਮਹਾਰਾਜ ਕਹਿੰਦੇ ਛੱਡੋ, ਧਿਆਨ ਕੀ ਕਰੇ ਵਿਭੂ, ਧਿਆਨ ਜੋੜੋ ਮਾਂ ਬਾਪ 'ਚ, ਸਾਡੀ ਜ਼ਿੰਦਗੀ ਦੇ ਫਰਜ਼ ਕੀ ਨੇ, ਮੈਂ ਜ਼ਿੰਦਗੀ ਨੂੰ ਕਿੱਥੇ ਲੈ ਕੇ ਜਾਣਾ ਹੈ। ਜਿੱਥੇ ਮੈਂ ਆਪਣੇ ਲਈ 100% ਜ਼ੋਰ ਲਾ ਰਿਹਾ ਹਾਂ, ਉੱਥੇ ਮੈਂ 10% ਕਿਸੇ ਹੋਰ ਨੂੰ ਸਫਲ ਬਣਾਉਣ ਵਿੱਚ ਯੋਗ ਲਾਵਾਂ। ਇਹ ਚੀਜ਼ਾਂ 'ਚ ਧਿਆਨ ਹੀ ਨਹੀਂ।
ਤੋ ਅਸੀਂ ਉਸ ਸਿਸਟਮ 'ਚ ਕਿਉਂ ਚੱਲ ਰਹੇ ਹਾਂ? ਮਹਾਰਾਜ ਕਹਿੰਦੇ ਧਿਆਨ ਕੀ ਕरें ਵਿਭੂਤ ਖਿੰਥਾ ਕਾਲ। ਮਹਾਰਾਜ ਕਹਿੰਦੇ ਮੌਤ ਨੂੰ ਯਾਦ ਰੱਖਣਾ। ਮੌਤ ਨੂੰ ਯਾਦ ਰੱਖਣ ਦਾ ਅਰਥ ਇਹ ਨਹੀਂ ਕਿ ਮੌਤ ਦਾ ਡਰ ਰੱਖਣਾ, ਇਸ ਸੰਸਾਰ ਤੋਂ ਇੰਨੇ ਜਣੇ ਚੱਲ ਗਏ ਤੇ ਮੈਂ ਵੀ ਚੱਲ ਜਾਣਾ ਹੈ, ਕੀ ਠੱਗੀ ਕਰਨੀ, ਕੀ ਚੋਰੀ ਕਰਨੀ, ਮੇਰਾ ਕੋਈ 50 ਦਾ ਨੋਟ ਕੱਢ ਕੇ ਉਹ ਜਾਏ ਤੇ ਮੈਂ ਕਿਸੇ ਦਾ ਹਜ਼ਾਰਾਂ ਖਾ ਰਿਹਾ ਹਾਂ, ਲੁੱਟ ਕੇ, ਚੋਰੀ ਕਰਕੇ, ਘਪਲੇ ਕਰਕੇ, ਕਿੰਨਾ ਕੁਝ ਮੈਂ ਲੈ ਜਾਵਾਂਗਾ। ਇੰਨੇ ਵੱਡੇ ਵੱਡੇ ਧੁਰੰਦਰ ਹੋਏ, ਕੀ ਲੈ ਕੇ ਗਏ ਹਨ? ਇਹ ਯਾਦ ਰੱਖਣਾ। ਜਦੋਂ ਅਸੀਂ ਅੰਤਿਮ ਸੰਸਕਾਰ ਦੇਖਦੇ ਹਾਂ, ਉਹ ਕੱਲ੍ਹ ਬੰਦਾ ਸੀ, ਅੱਜ ਇਹ ਰਾਖ ਹੈ, ਧੂੰਆਂ ਨਿਕਲ ਰਿਹਾ ਹੈ, ਉਹ ਕਿੱਥੇ ਗਿਆ? ਇਹ ਨਹੀਂ ਕਿ ਉਹਦੇ ਨਾਲ ਹੋ ਗਿਆ ਤੇ ਬਸ ਗੱਲ ਖਤਮ, ਸਾਡੀ ਵਾਰੀ ਆ ਜਾਣੀ ਹੈ। ਵੀ ਤੂੰ ਪਾਪ ਕਰਕੇ, ਲੁੱਟ ਕੇ, ਦਿਲ ਦੁਖਾ ਕੇ, ਗੁੰਮਰਾਹ ਕਰਕੇ, ਚੋਰੀਆਂ ਕਰਕੇ, ਡਕੈਤੀਆਂ ਕਰਕੇ, ਠੱਗੀਆਂ ਕਰਕੇ ਕੀ ਕਰ ਲਏਗਾ? ਆਖਰ ਤੇ ਉਹੀ ਹੋਣਾ ਹੈ। ਕਿੰਨਾ ਸਮਾਂ ਕਰ ਲਏਗਾ? ਇੱਕ ਇਮਾਨਦਾਰ, ਜਿੱਥੇ ਤੇਰਾ ਮਨ ਖੁਸ਼ ਹੋਏ, ਜਿੱਥੇ ਅੰਦਰ ਤੇਰੇ ਰੱਬ ਹੋਏ, ਮਨ ਤੂੰ ਜੋਤ ਸਰੂਪ ਹੈ, ਸਕੂਨ ਹੋਏ, ਤੂੰ ਬਿਲਕੁਲ ਆਜ਼ਾਦ ਹੋਏ, ਸੱਚਾ ਹੋਏ, ਇਹ ਜ਼ਿੰਦਗੀ ਕਿਉਂ ਨਹੀਂ ਜਿੰਦਾ? ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਇਹ ਜੁਗਤੀ ਆਣੀ ਚਾਹੀਦੀ ਹੈ ਕਿ ਅਸੀਂ ਕਾਇਆ ਨੂੰ ਬੁਰਿਆਈ ਵੱਲੋਂ ਕੁਆਰਾ ਰੱਖਣਾ ਹੈ। ਵਿਆਹੁਣਾ ਕੀ ਹੁੰਦਾ ਹੈ? ਆਪਾਂ ਕਹਿੰਦੇ ਉਹ ਬੰਦਾ ਤੇ ਲੋ ਜੀ ਵਿਆਹਿਆ ਗਿਆ, ਮਤਲਬ ਉਹ ਬੰਦਾ ਕਿਤੇ ਹੁਣ ਅਟੈਚ ਹੋ ਗਿਆ। ਵਿਆਹੁਣ ਦਾ ਅਰਥ ਆਪਾਂ ਹਸਬੈਂਡ ਵਾਈਫ ਅਰਥ ਨਹੀਂ ਕਰ ਰਹੇ, ਵਿਆਹੁਣ ਦਾ ਅਰਥ ਹੈ ਵੀ ਕੋਈ ਬੰਦਾ ਕਿਸੇ ਚੀਜ਼ ਵਿੱਚ ਅਟੈਚ ਹੋ ਗਿਆ, ਜੁੜ ਗਿਆ, ਉੱਥੇ ਫਸ ਗਿਆ। ਗੁਰੂ ਜੀ ਕਹਿੰਦੇ ਬੁਰਿਆਈ ਵੱਲੋਂ ਆਪਣੇ ਆਪ ਦੀ ਦੇਹੀ ਨੂੰ ਬਚਾ ਕੇ ਰੱਖਣਾ, ਇਹਨੂੰ ਕਿਹਾ ਜਾਂਦਾ ਕੁਆਰੀ ਕਾਇਆ। ਕੁਆਰਾ ਕਿਹਨੂੰ ਕਹਿੰਦੇ ਆ? ਜਿਹੜਾ ਵਿਆਹਿਆ ਨਹੀਂ ਗਿਆ। ਕੋਈ ਬੰਦਾ ਨਸ਼ੇ ਨਾਲ ਵਿਆਹਿਆ ਗਿਆ, ਉਹ ਸਾਰਾ ਦਿਨ ਉਸੇ ਧੁਨ 'ਚ ਰਹਿੰਦਾ ਹੈ, ਕਦੋਂ ਉਹ ਰਿਸ਼ਤੇਦਾਰ ਆਵੇਗਾ, ਕਦੋਂ ਸ਼ਾਮ ਹੋਏਗੀ, ਮੈਂ ਕਿੱਥੋਂ ਬੋਤਲ ਲੈਣੀ ਹੈ, ਕਿਵੇਂ ਪੀਣੀ ਹੈ, ਉਸੇ ਧੁਨ 'ਚ ਪੀ ਕੇ ਫਿਰ ਅਲੱਗ ਧੁਨ 'ਚ ਹੈ। ਉਹ ਵਿਆਹਿਆ ਗਿਆ, ਸ਼ਰਾਬ ਨਾਲ ਵਿਆਹਿਆ ਗਿਆ ਉਹ ਬੰਦਾ। ਮਹਾਰਾਜ ਕਹਿੰਦੇ ਆਪਣੀ ਕਾਇਆ ਨੂੰ ਬੁਰੀ ਚੀਜ਼ ਨਾਲ ਨਾ ਵਿਆਹ, ਕੁਆਰਾ ਰੱਖ ਇਹਨੂੰ, ਬੁਰੀ ਚੀਜ਼ ਨਾਲ ਨਹੀਂ ਵਿਆਹੁਣਾ, ਇਸ ਕਾਇਆ ਨੂੰ ਕੁਆਰਾ। ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਇਹ ਢੰਗ ਸਿੱਖ ਲਾ। ਡੰਡਾ ਪ੍ਰਤੀਤ, ਜੋਗੀ ਹੱਥ 'ਚ ਡੰਡਾ ਫੜਦੇ ਸੀ, ਪ੍ਰਤੀਤ ਦਾ ਅਰਥ ਹੈ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ, ਕੇਵਲ ਤੇ ਕੇਵਲ ਗੁਰੂ ਦੇ ਆਸਰੇ, ਇੱਕ ਦੇ ਆਸਰੇ ਰਹਿਣਾ। ਇਹ ਤੇਰੇ ਮਨ 'ਚ ਭਰੋਸਾ ਬਣ ਜਾਵੇ, ਇਹ ਤੇਰਾ ਡੰਡਾ ਹੈ।
ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਜੋਗੀਆਂ ਦੇ ਵਿੱਚ 12 ਪੰਥ ਸਨ। 12 ਪੰਥ ਮਤਲਬ 12 ਕੈਟੇਗਰੀ ਅਲੱਗ-ਅਲੱਗ, ਥੋੜ੍ਹੇ ਜਿਹੇ ਉਹਨਾਂ 'ਚ ਥੋੜ੍ਹੇ ਬਹੁਤੇ ਫਰਕ ਹੁੰਦੇ ਸੀ। ਜਿਵੇਂ ਸਾਡੇ 'ਚ ਬਣ ਗਏ, ਸਾਡੇ 'ਚ ਕਿਹੜਾ ਨਹੀਂ ਘੱਟ, ਕੋਈ ਕਿਸ ਨਾਲ ਜੁੜਿਆ, ਕੋਈ ਨੀਲੀ ਪੱਗ, ਕੋਈ ਕਾਲੀ ਪੱਗ, ਕੋਈ ਕਹਿ ਰਿਹਾ ਜੀ ਉਹ ਕੱਪੜੇ ਨਹੀਂ ਪਾਣੇ, ਇਹ ਰੰਗ ਦੇ ਕੱਪੜੇ ਨਹੀਂ ਪਾਣੇ, ਕੋਈ ਕਹਿੰਦਾ ਸਿਰਫ ਇਸੇ ਰੰਗ ਦੇ ਕੱਪੜੇ ਪਾਣੇ ਨੇ। ਫਿਰ ਉਹ ਗੁਰੂਆਂ ਨਾਲ ਜੋੜ ਰਹੇ ਨੇ, ਉਹ ਗੁਰੂ ਸਾਹਿਬ ਉਸੇ ਰੰਗ ਦੇ ਕੱਪੜੇ। ਕਿੰਨੀਆਂ ਚੀਜ਼ਾਂ ਹੋ ਗਈਆਂ ਸਾਡੇ 'ਚ, ਕਿੰਨੇ ਅੰਮ੍ਰਿਤ ਹੋ ਗਏ। ਇਹ ਚੀਜ਼ਾਂ sikhi 'ਚ ਨਹੀਂ ਹਨ। ਅਸੀਂ ਅਲੱਗ-ਅਲੱਗ ਧੜੇ ਨਹੀਂ ਬਣਾਉਣੇ ਅਲੱਗ। ਇੱਕ ਦਿਨ ਆਪਾਂ ਵਿਸ਼ਾ ਸਾਂਝਾ ਕੀਤਾ ਸੀ, ਮਹਾਰਾਜ ਨੇ 35 ਮਹਾਂਪੁਰਖਾਂ ਨੂੰ 35 ਪੋਥੀਆਂ 'ਚ ਕਿਉਂ ਨਹੀਂ ਰੱਖਿਆ? 35 ਧੜੇ ਬਣ ਜਾਣੇ ਸਨ। ਇੱਕ ਧੜਾ ਕਬੀਰ ਜੀ ਦਾ, ਇੱਕ ਧੜਾ ਭਗਤ ਰਵਿਦਾਸ ਜੀ ਦਾ, ਇੱਕ ਧੜਾ ਗੁਰੂ ਨਾਨਕ ਜੀ ਦਾ। ਜਿਹੜੇ ਤ੍ਰਿਣ ਕੁਲ ਦੇ ਸਨ ਉਹ ਗੁਰੂ ਅੰਗਦ ਸਾਹਿਬ ਦੇ ਸਿੱਖ, ਭੱਲੇ ਜਿਹੜੇ ਸਨ ਉਹ ਗੁਰੂ ਅਮਰਦਾਸ ਜੀ ਦੇ, ਤੇ ਜਿਹੜੇ ਸੋਢੀ ਸਨ ਉਹ ਗੁਰੂ ਰਾਮਦਾਸ ਜੀ ਦੇ, ਜਿਹੜੇ ਕੁਝ ਹੋਰ ਸਨ ਥੋੜ੍ਹੇ ਅਲੱਗ ਹੋ ਗਏ ਗੁਰੂ ਅਰਜਨ ਸਾਹਿਬ ਜੀ ਦੇ। ਕਿੰਨੇ 35 ਧੜੇ ਬਣ ਜਾਣੇ ਸਨ। ਮਹਾਰਾਜ ਨੇ ਸਭ ਨੂੰ ਇੱਕ ਗ੍ਰੰਥ 'ਚ ਪਾ ਦਿੱਤਾ, ਇੱਕ ਹੋ ਜਾਓ। ਸੋਚ ਤੇ ਇੱਕੋ ਹੈ, ਵਿਚਾਰਧਾਰਾ ਇਲਾਕੇ ਅਲੱਗ ਨੇ, ਭਾਸ਼ਾ ਅਲੱਗ ਹੈ, ਪਰ ਕੰਮ ਤੇ ਇੱਕੋ ਹੈ, ਸੋਚ ਤੇ ਇੱਕੋ ਹੈ। ਕਿੱਡੀ ਵੱਡੀ ਗੱਲ ਮਹਾਰਾਜ ਨੇ ਬਖਸ਼ਿਸ਼ ਕੀਤੀ। ਤੇ ਹੁਣ ਅਸੀਂ ਫਿਰ ਅਲੱਗ ਹੋ ਗਏ। ਉਸ ਪੱਗ ਵਾਲਾ, ਉਹ ਉਸ ਕਿਰਪਾਨ ਵਾਲਾ, ਉਹ ਉਸ ਅੰਮ੍ਰਿਤ ਵਾਲਾ, ਉਹ ਉਸ ਪਹਿਰਾਵੇ ਵਾਲਾ, ਉਹ ਉਹ ਗ੍ਰੰਥ ਵਾਲਾ, ਉਹ ਅਸੀਂ ਅਲੱਗ-ਅਲੱਗ ਹੋ ਗਏ। ਇਸੇ ਤਰ੍ਹਾਂ 12 ਪੰਥ ਸਨ ਜੋਗੀਆਂ ਦੇ ਵਿੱਚ, ਉਹਨਾਂ ਵਿੱਚੋਂ ਸਭ ਤੋਂ ਬੈਸਟ ਮੰਨਿਆ ਗਿਆ ਆਈ। ਆਈ ਇੱਕ ਨਾਮ ਹੈ। ਹੁਣ ਸਾਨੂੰ ਕੀ ਪਤਾ ਸੀ, ਜੇ ਆਪਾਂ ਕਿਸੇ ਨੂੰ ਪੁੱਛੀਏ ਵੀ japji sahib ਦੇ ਵਿੱਚ ਆਈ ਆਇਆ ਹੈ, ਉਹ ਕਹੇਗਾ ਸ਼ਾਇਦ ਕੋਈ ਚੀਜ਼ ਦਾ ਆਉਣਾ ਹੋਵੇਗਾ ਆਈ, ਉਹ ਚੀਜ਼ ਆਈ। ਥੋੜ੍ਹਾ ਜਿਹੜਾ ਇੰਗਲਿਸ਼ ਤੋਂ ਜਾਣੂ ਉਹ ਕਹੇਗਾ ਜੀ ਆਈ ਦਾ ਅਰਥ ਹੈ ਮੈਂ, ਮਹਾਰਾਜ ਪਹਿਲਾਂ ਹੀ ਭਵਿੱਖਬਾਣੀ ਕਰ ਗਏ ਆਈ ਮੈਂ, ਉਹ ਇਸ ਤਰੀਕੇ ਅਰਥ ਲੈ ਜਾਏਗਾ। ਪਰ ਅਸੀਂ ਸੋਚਿਆ ਹੀ ਨਹੀਂ ਵੀ ਆਈ ਕਿਹਨੂੰ ਕਿਹਾ ਗਿਆ, ਜਿਹਨੂੰ ਅਸੀਂ ਪਿਛਲੇ 20 ਸਾਲ 30 ਸਾਲ ਤੋਂ ਪੜ੍ਹ ਰਹੇ ਹਾਂ, ਅਗਲੇ 10 ਸਾਲ 5 ਸਾਲ 20 ਸਾਲ ਪੜ੍ਹਨਾ ਹੈ। ਆਈ ਕਿਹਨੂੰ ਕਹਿੰਦੇ ਆ? ਰੁਕ ਤੇ ਜਾਈਏ, ਠਹਿਰ ਤੇ ਜਾਈਏ, ਵੇਖ ਤੇ ਲਈਏ ਆਈ ਕਿਹਾ ਕਿਹਨੂੰ ਗਿਆ ਹੈ। ਆਈ ਪੰਥੀ, ਉਹ 12 ਧੜੇ ਸਨ, 12 ਦੇ ਵਿੱਚੋਂ ਸਭ ਤੋਂ ਵਧੀਆ ਆਈ ਮੰਨਿਆ ਗਿਆ। ਮਹਾਰਾਜ ਕਹਿੰਦੇ ਤੁਸੀਂ ਆਈ ਪੰਥੀ ਦੇ ਬਣਨਾ ਚਾਹੁੰਦੇ ਹੋ, ਆਈ ਪੰਥੀ ਦੇ ਤੁਸੀਂ ਬਣਨਾ ਚਾਹੁੰਦੇ ਹੋ, ਸਭ ਤੋਂ ਵੱਡੇ ਪੰਥ ਵਾਲੇ। ਤੇ ਗੁਰੂ ਸਾਹਿਬ ਕਹਿੰਦੇ ਇੱਕ ਕੰਮ ਕਰੋ, ਕੀ ਸੀ? ਆਈ ਪੰਥੀ ਕੌਣ ਇਸ ਵਿੱਚ ਐਡ ਹੋਵੇਗਾ? ਸਗਲ ਜਮਾਤੀ। ਇਹ ਵੀ, ਇਹ ਵੀ, ਇਹ ਵੀ, ਇਹ ਵੀ, ਅਸੀਂ ਸਾਰੇ ਜਮਾਤੀ ਹਾਂ। ਇਹ ਵੀ ਮੇਰਾ ਭਰਾ, ਇਹ ਵੀ ਮੇਰਾ ਭਰਾ, ਇਹ ਵੀ ਮੇਰਾ ਭਰਾ। ਅਸੀਂ ਕੌਣ ਆ ਜੀ? ਸਗਲ ਜਮਾਤੀ, ਇੱਕੋ ਜਮਾਤ ਦੇ ਹਾਂ। ਤੁਸੀਂ ਮਹਾਰਾਜ ਕਹਿੰਦੇ 12 ਧੜਿਆਂ ਨੂੰ ਛੱਡ ਕੇ ਇੱਕੋ ਬਣ ਜਾਓ, ਤੁਸੀਂ ਆਈ ਪੰਥੀ 'ਚ ਪ੍ਰਵੇਸ਼ ਹੋ ਗਏ। ਹੁਣ ਅਸੀਂ ਕੀ ਕਰਦੇ ਹਾਂ? ਸਾਡੇ ਚੋਂ 15 ਜਣੇ ਤੇ ਜੁੱਤੀ ਨੂੰ ਮੱਥਾ ਟੇਕਦੇ ਹਾਂ, ਕੋਈ ਜੋੜੇ ਖੋਲ੍ਹਦੇ ਉਹਨੂੰ ਮੱਥਾ ਲਾਉਣਾ, ਜੁੱਤੀ ਨੂੰ ਕਹਿੰਦੇ ਨਿਮਰਤ ਆਉਂਦੀ ਹੈ, ਉਹ ਜੁੱਤੀ ਦੇ ਥੱਲੇ ਐਵੇਂ ਕਰਕੇ। ਤੇ ਜਿਸ ਬੰਦੇ ਦੀ ਜੁੱਤੀ ਆ ਉਹਨੂੰ ਅਸੀਂ ਗਾਲਾਂ ਕੱਢਦੇ ਹਾਂ। ਜਿਸ ਬੰਦੇ ਦੀ ਜੁੱਤੀ ਆ ਉਹਦੇ ਨਾਲ ਮੇਰੀ ਬੋਲਚਾਲ ਬੰਦ, ਪਰ ਮੈਂ ਉਹਦੀ ਜੁੱਤੀ ਨੂੰ ਮੱਥਾ ਟੇਕ ਲਿਆਂਗਾ। ਇਹ ਸਾਡਾ ਧਰਮ ਹੋ ਗਿਆ। ਮਹਾਰਾਜ ਕਹਿੰਦੇ ਸਗਲ ਜਮਾਤੀ, ਸਾਰੇ ਸਿੱਖ ਭਰਾ ਇੱਕ ਗੁਰੂ ਗ੍ਰੰਥ ਦੇ ਸਿੱਖ ਬਣ ਕੇ ਇੱਕੋ ਸੋਚ ਦੇ ਬਣ ਜਾਣ, ਇਕੱਠੇ ਬੈਠਣ, ਪ੍ਰੋਬਲਮ ਸੋਲਵ ਕਰਨ। ਅਸੀਂ ਕੀ ਕਰਨਾ ਹੈ, ਅਸੀਂ ਕੀ ਸੋਚਣਾ ਹੈ, ਬੱਚਿਆਂ ਲਈ ਅਸੀਂ ਐਜੂਕੇਸ਼ਨ ਸਿਸਟਮ ਅਸੀਂ ਕੀ ਕਰ ਰਹੇ ਹਾਂ, ਇੱਕ ਬਣ ਜਾਓ। ਜਿੰਨਾ ਅਸੀਂ ਆਪਸੀ ਝਗੜਿਆਂ 'ਚ ਪਵਾਂਗੇ ਓਨਾ ਅਸੀਂ ਹੋਰ ਨਹੀਂ ਸੋਚ ਸਕਾਂਗੇ। ਜਿਨ੍ਹਾਂ ਦਾ ਆਪਸੀ ਇਹ ਝਗੜੇ ਸਾਡੇ ਵਿੱਚ ਪਾਏ ਜਾਂਦੇ ਹਨ, ਝਗੜੇ ਸਾਡੇ ਵਿੱਚ ਪਾਏ ਜਾਂਦੇ ਹਨ, ਤਾਂ ਜੋ ਅਸੀਂ ਝਗੜਿਆਂ ਦੇ ਵਿੱਚ ਪੈ ਜਾਈਏ। ਜਿਹੜੇ ਸਾਡੇ ਕੰਮ ਪਿੰਡਾਂ 'ਚ ਤੁਸੀਂ ਦੇਖੋ ਇੰਨੇ ਇੰਨੇ ਗੁਰਦੁਆਰੇ ਬਣੇ ਹੋਏ ਹਨ। ਪਿੱਛੇ ਜਿਹੇ ਵੀ ਆਪਾਂ ਜ਼ਿਕਰ ਕੀਤਾ ਸੀ, ਇੱਕ ਕਿਸੇ ਵੀਰ ਦੀ ਬੜੀ ਸੋਹਣੀ ਵੀਡੀਓ ਸੀ, ਕਹਿੰਦਾ ਪਿੰਡਾਂ ਦੇ ਜਿਹੜੇ ਗੁਰਦੁਆਰੇ ਨੇ ਪ੍ਰਧਾਨ ਲੜਦੇ ਹਨ ਉੱਥੋਂ ਦੇ। ਪਿੰਡਾਂ 'ਚ ਬਹੁਤ ਵੱਡੀ ਵੱਡੀ ਲੜਾਈ ਹੈ, ਬਾਹਰਲੇ ਦੇਸ਼ਾਂ 'ਚ ਵੀ। ਪਰ ਉਹਨੇ ਬੜੀ ਕੀਮਤੀ ਗੱਲ ਕਹੀ ਸੀ, ਕਹਿੰਦਾ ਜੀ ਮੈਂ ਦੋ ਬੰਦੇ ਇਹ ਸੋਚਦਿਆਂ ਨਹੀਂ ਲੜਦੇ ਵੇਖੇ ਵੀ ਅੱਜ ਪ੍ਰਕਾਸ਼ ਮੈਂ ਕਰਾਂਗਾ, ਨਹੀਂ ਨਹੀਂ ਤੂੰ ਨਹੀਂ ਕਰਨਾ ਮੈਂ ਕਰਾਂਗਾ, ਅੱਜ japji sahib ਮੈਂ ਪੜ੍ਹਾਂਗਾ, ਨਹੀਂ ਨਹੀਂ ਤੂੰ ਨਹੀਂ ਪੜ੍ਹਨਾ ਮੈਂ ਪੜ੍ਹਾਂਗਾ। ਕਹਿੰਦਾ ਮੈਂ ਇਸ ਤਰ੍ਹਾਂ ਲੜਦੇ ਨਹੀਂ ਵੇਖਿਆ, ਉਹ ਲੜਾਈ ਕੋਈ ਹੋਰ ਹੀ ਸੀ। ਕਹਿੰਦੇ ਜੇ ਅਸੀਂ ਸਗਲ ਜਮਾਤੀ ਬਣ ਜਾਈਏ, ਅਸੀਂ ਗੁਰਸਿੱਖ ਵੀ, ਅਸੀਂ ਪ੍ਰਚਾਰਕ ਵੀ, ਪ੍ਰਚਾਰਕਾਂ ਦੀ ਇੱਕ ਆਪਣੀ ਲੜਾਈ ਹੈ, ਗ੍ਰੰਥੀਆਂ ਦੀ ਇੱਕ ਆਪਣੀ ਲੜਾਈ ਹੈ, ਰਾਗੀਆਂ ਦਾ ਅਲੱਗ ਕੰਪੀਟੀਸ਼ਨ ਚੱਲਦਾ ਹੈ। ਜੇ ਗੁਰੂ ਸਾਹਿਬ ਜੋਗੀਆਂ ਨੂੰ ਕਹਿ ਰਹੇ ਨੇ ਵੀ ਸਗਲ ਜਮਾਤੀ, ਅਸੀਂ ਕਿਉਂ ਨਹੀਂ ਸਗਲ ਜਮਾਤੀ ਹੁੰਦੇ? ਆਈ ਪੰਥੀ ਸਗਲ ਜਮਾਤੀ, ਮਨ ਜਿੱਤੈ ਜਗਜੀਤ। ਜਿਹਨੇ ਮਨ ਜਿੱਤ ਲਿਆ ਉਹਨੇ ਜਗਤ ਨੂੰ ਜਿੱਤ ਲਿਆ। ਤੋ ਇਹ ਗੱਲ ਗੁਰੂ ਸਾਹਿਬ ਜੀ ਨੇ ਇੱਕ ਆਪਾਂ japji sahib ਦੀਆਂ ਕੁਝ ਪੰਕਤੀਆਂ ਪੌੜੀ ਦੀਆਂ ਵਿਚਾਰ ਰਹੇ ਨੇ। ਤੋ ਇਸ ਕਾਰਨ ਕਰਕੇ ਅਸੀਂ ਇਹ ਸਮਝਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਸਾਡੇ ਲਈ ਹੈ, ਅਸੀਂ gurbani ਨੂੰ ਪੀਣਾ ਹੈ। ਇਹਨੂੰ ਕਿਹਾ ਜਾਂਦਾ ਜੀ ਝਿੰਮ ਝਿੰਮ ਬਰਸੈ ਅੰਮ੍ਰਿਤ ਧਾਰਾ। ਇਹੀ ਤੇ ਅੰਮ੍ਰਿਤ ਧਾਰਾ, ਅਸੀਂ ਤੇ ਬਾਲਟੀਆਂ ਡੋਲ੍ਹਦੇ ਹਾਂ। ਅਸੀਂ ਤੇ ਇਹ ਵੀ ਬੇਨਤੀ ਕੀਤੀ ਸੀ, ਜਿਹੜੀ ਚੀਜ਼ ਸਾਨੂੰ ਬੜੀ ਸਵਾਦ ਲੱਗਦੀ ਹੋਵੇ ਨਾ, ਉਹਨੂੰ ਅਸੀਂ ਬਿਲਕੁਲ ਚਮਚਾ ਲੈ ਕੇ ਦਿਖਾ ਕੇ ਮਜ਼ੇ ਨਾਲ ਇੰਜੋਏ ਕਰਕੇ ਖਾਂਦੇ ਹਾਂ। ਕੰਪੀਟੀਸ਼ਨ ਰੱਖਿਆ, ਕਹਿੰਦੇ ਜੀ ਤੂੰ 1 ਮਿੰਟ 'ਚ 15 ਗੁਲਾਬ ਜਾਮਣਾਂ ਖਾਣੀ, ਉਹ ਬੰਦਾ ਫਟਾਫਟ ਖਾ ਗਿਆ, ਉਹਦੀ ਫੇਵਰੇਟ ਸੀ। ਕਹਿੰਦੇ ਯਾਰ ਤੁਸੀਂ 1 ਮਿੰਟ ਦੇ ਚੱਕਰ 'ਚ ਮੇਰੀ 15 ਗੁਲਾਬ ਜਾਮਣਾਂ ਵੀ ਖਤਮ ਕਰਾ ਦਿੱਤੀਆਂ, ਤੁਸੀਂ ਮੈਨੂੰ ਇੱਕ ਦੰਦੇ ਤੇ ਮੈਂ ਮਜ਼ਾ ਤੇ ਲੈਂਦਾ। ਹੁਣ ਸਾਨੂੰ ਸੋਚ 'ਚ ਪਾ ਦਿੱਤਾ ਤੁਸੀਂ 11 ਜਪਜੀ ਕਰੋ, ਅਸੀਂ ਸਵਾਦ ਹੀ ਖਵਾ, ਕਿਉਂਕਿ ਸਾਡੀ ਦੌੜ ਹੋ ਗਈ 11 11 11 11। ਇੱਕ japji sahib ਦਾ ਅਸੀਂ ਆਈ ਪੰਥੀ ਇੱਕ japji sahib ਦਾ ਅਸੀਂ ਇੰਜੋਏ ਨਹੀਂ ਕਰ ਸਕੇ, ਮਜ਼ਾ ਨਹੀਂ ਲੈ ਸਕੇ ਵੀ ਗੁਰੂ ਸਾਹਿਬ ਕਹਿ ਕੀ ਰਹੇ ਨੇ, ਫੀਲ ਹੀ ਨਹੀਂ ਕਰ ਸਕੇ। ਭੱਜਦੇ ਗਏ, ਭੱਜਦੇ ਗਏ, ਭੱਜਦੇ ਗਏ, ਕੰਪੀਟੀਸ਼ਨ ਦੌੜਦੇ ਗਏ, ਉਹਨੇ ਇੰਨੇ ਕਰ ਲਏ, ਮੈਂ ਇੰਨੇ ਕਰ ਲਏ, ਮੈਂ ਪਟਨਾ ਸਾਹਿਬ ਜਾਵਾਂਗਾ, ਮੈਂ ਹਜ਼ੂਰ ਸਾਹਿਬ ਜਾਵਾਂਗਾ, ਦਰਬਾਰ ਸਾਹਿਬ ਜਾਵਾਂਗਾ, ਉੱਥੋਂ ਦੇ ਭਾਈ ਜੀ ਦੇ ਕੋਲੋਂ ਅਸੀਂ ਗਰੁੱਪ ਬਣਾ ਲਏ, ਚੌਪਈ ਸਾਹਿਬ 70 ਚੌਪਈ ਤੇਰੇ ਗੁਰਪੁਰਬ ਦੇ, 168 ਚੌਪਈ ਸਾਹਿਬ ਤੇਰੇ ਗਰੁੱਪ 'ਚ ਪਾ ਦਿਓ। ਉਹ ਗਰੁੱਪ 'ਚ ਪਾ ਦਿੱਤੇ ਜੀ, ਬਣ ਗਏ 15,423। ਇਹ 15,423 ਚੁੱਕ ਕੇ ਮੈਂ ਦਰਬਾਰ ਸਾਹਿਬ ਉੱਥੋਂ ਜਾ ਕੇ ਅਰਦਾਸ ਕਰਾਂਗਾ। ਸਾਨੂੰ ਇੱਕ ਮਿੰਟ 'ਚ 15 ਗੁਲਾਬ ਜਾਮਣਾਂ ਦੀ ਲੋੜ ਨਹੀਂ। ਜਿਹੜੀ ਵੀ ਚੀਜ਼ ਜਿਹਨੂੰ ਪਸੰਦ ਹੈ, ਉਹ 'ਚ ਕੰਪੀਟੀਸ਼ਨ ਨਹੀਂ ਹੁੰਦਾ, ਉਹਨੂੰ ਫੀਲ ਕੀਤਾ ਜਾਂਦਾ ਹੈ, ਉਹਨੂੰ ਇੰਜੋਏ ਕੀਤਾ ਜਾਂਦਾ ਹੈ। ਅਤੇ ਇਹ ਕੰਪੀਟੀਸ਼ਨ ਸਾਡੇ ਲਈ ਬਹੁਤ ਵੱਡਾ ਖਤਰਨਾਕ ਹੈ। ਇਹ ਚੀਜ਼ ਨੂੰ ਖਤਮ ਕਰਕੇ ਅਸੀਂ ਇੱਕ ਇੱਕ ਸ਼ਬਦ, ਇੱਕ ਇੱਕ ਪੰਕਤੀ ਦਾ ਰਸ ਮਾਣਨਾ ਹੈ, ਤਾਂ ਜੋ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਇੰਨੀ ਬੇਨਤੀ ਪ੍ਰਵਾਨ ਜੀ। ਭੁੱਲਾਂ ਦੀ ਖਿਮਾ, ਆਪ ਸਰਬੱਤ ਸੰਗਤ ਦਾ ਧੰਨਵਾਦ। ਅਦਬ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।